ਹਾਂਜੀ ਦੋਸਤੋ, ਇਸ ਵੀਡੀਓ ਤੇ ਕਲਿੱਕ ਕਰਨ ਲਈ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਨਵੰਬਰ ਮਹੀਨੇ ਵਿੱਚ ਲਗਾਈਆਂ ਜਾਣ ਵਾਲੀਆਂ ਸਬਜ਼ੀਆਂ ਦੀ। ਤੁਸੀਂ ਨਵੰਬਰ ਮਹੀਨੇ ਵਿੱਚ ਆਪਣੇ ਟੈਰਸ ਗਾਰਡਨ ਜਾਂ ਘਰ ਦੀ ਬਗੀਚੀ ਵਿੱਚ ਕਿਹੜੀਆਂ ਸਬਜ਼ੀਆਂ ਲਗਾ ਸਕਦੇ ਹੋ, ਇਹਦੀ ਪੂਰੀ ਜਾਣਕਾਰੀ ਦੇਵਾਂਗੇ। ਵੀਡੀਓ 'ਚ ਅੰਤ ਤੱਕ ਬਣੇ ਰਹੋ। ਵੀਡੀਓ ਕੋਈ ਲੰਬੀ ਨਹੀਂ, ਪੰਜ ਕੁ ਮਿੰਟ ਦੀ ਵੀਡੀਓ ਹੈ, ਤੁਹਾਨੂੰ ਪੂਰੀ ਜਾਣਕਾਰੀ ਮਿਲੂਗੀ। ਪਹਿਲੀ ਸਬਜ਼ੀ ਹੈਗੀ ਜੀ ਆਪਣੀ ਪਾਲਕ। ਪਾਲਕ ਤੁਸੀਂ ਲਗਾ ਸਕਦੇ ਹੋ, ਇੱਕ ਬਾਡਾਂ ਵਾਲੀ ਸਬਜ਼ੀ ਹੈ, ਇੱਕ ਵਾਰੀ ਲਗਾਓ, ਵਾਰ-ਵਾਰ ਖਾਓ। ਦੂਜੀ ਸਬਜ਼ੀ ਹੈਗੀ ਹੈ ਜੀ ਆਪਣੀ ਮੇਥੀ। ਇਹ ਵੀ ਵਾਢਾਂ ਵਾਲੀ ਸਬਜ਼ੀ ਹੈ, ਇੱਕ ਵਾਰ ਲਗਾਓ ਅਤੇ ਵਾਰ-ਵਾਰ ਖਾਓ। ਇਹਨੇ ਸਾਰੀ ਸਰਦੀ 'ਚ ਹੋਈ ਜਾਣਾ, ਬਸ ਤੁਸੀਂ ਇੱਕ ਵਾਰੀ ਲਗਾ ਦਿਓ, ਪਾਣੀ ਦਈ ਜਾਓ, ਵੱਢੀ ਜਾਓ, ਪਾਣੀ ਦਈ ਜਾਓ, ਵੱਢੀ ਜਾਓ, ਪੂਰਾ ਸਰਦੀ ਨਹੀਂ ਮੁੱਕਦੀ। ਬਹੁਤ ਖੂਨ ਵਧਾਉਂਦੀ ਹੈ ਮੇਥੀ, ਬਹੁਤ ਵਧੀਆ ਸਬਜ਼ੀ ਹੈ। ਅਗਲੀ ਸਬਜ਼ੀ ਹੈਗੀ ਜੀ ਆਪਣੀ ਧਨੀਆ। ਧਨੀਆ ਹੈਗਾ ਸਬਜ਼ੀਆਂ ਦਾ ਰਾਜਾ, ਹਰੇਕ ਸਬਜ਼ੀ ਵਿੱਚ ਧਨੀਆ ਨਾ ਪੈਣਾ, ਤੁਸੀਂ ਧਨੀਆ ਲਗਾ ਲਓ, ਬੜੇ ਆਰਾਮ ਨਾਲ ਧਨੀਆ ਹੋ ਜਾਂਦਾ ਹੈ। ਇੱਕ ਵਾਰੀ ਲਗਾ ਦਿਓ, ਵੱਢੀ ਜਾਓ। ਇਹ ਵੀ ਵਾਢਾਂ ਵਾਲੀ ਸਬਜ਼ੀ ਹੈ, ਵੱਢੀ ਜਾਓ, ਖਾਈ ਜਾਓ, ਵੱਢੀ ਜਾਓ, ਖਾਈ ਜਾਓ। ਅਗਲੀ ਸਬਜ਼ੀ ਹੈਗੀ ਜੀ ਆਪਣੀ ਸਰ੍ਹੋਂ। ਲਾ ਲਓ ਤੁਸੀਂ ਕੇਲਾ ਸਰ੍ਹੋਂ ਜਾਂ ਗੋਭੀ ਸਰ੍ਹੋਂ, ਜਿਹੜੀ ਤਿੰਨਾਂ 'ਚੋਂ ਤੁਹਾਨੂੰ ਪਸੰਦ ਹੈ ਉਹ ਤੁਸੀਂ ਲਗਾ ਸਕਦੇ ਆਪਣੇ ਟੈਰਸ ਗਾਰਡਨ 'ਤੇ। ਇਹ ਆਪਣੇ ਟੈਰਸ ਗਾਰਡਨ 'ਤੇ ਹੀ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਵੀ ਸਾਰਾ ਸਾਲ ਹੁੰਦਾ, ਸਾਰਾ ਸਰਦੀ ਚੱਲਣੀ ਇਹਨੇ, ਸਾਗ ਤੁਸੀਂ ਸਾਰੀ ਸਰਦੀ ਖਾਣਾ, ਤੁਸੀਂ ਲਗਾ ਸਕਦੇ ਹੋ ਸਰ੍ਹੋਂ। ਅਗਲੀ ਸਬਜ਼ੀ ਹੈਗੀ ਜਿਹੜੀ ਗੋਭੀ। ਗੋਭੀ ਵੀ ਪੂਰੀ ਸਰਦੀ ਚੱਲਣੀ ਹੈ ਜੀ। ਇਹ ਗੋਭੀ ਆਪਣੇ ਲਗਾਈ ਸੀ, ਲਗਭਗ ਇਹਨਾਂ ਨੂੰ ਵੀਹ ਤੋਂ ਪੱਚੀ ਦਿਨ ਹੋ ਗਏ ਲਗਾਈ ਨੂੰ। ਇਹ ਦੇਖੋ ਵੱਡੀ ਹੋ ਚੁੱਕੀ ਹੈ ਕਾਫੀ। ਤੁਸੀਂ ਗੋਭੀ ਲਗਾ ਸਕਦੇ ਹੋ, ਬੜੇ ਆਰਾਮ ਨਾਲ ਗੋਭੀ ਹੋ ਜਾਂਦੀ ਹੈ, ਬਹੁਤ ਵਧੀਆ ਹੁੰਦੀ ਹੈ। ਅਤੇ ਇਹ ਦੇਖੋ ਆਪਣੇ ਗੋਭੀ ਹੁਣ ਲਾਈ ਹੈ, ਇਹ ਆਪਣੀ ਇਹ ਵੀ ਵੀਹ ਦਿਨ ਨੂੰ ਕਾਫੀ ਵੱਡੀ ਹੋ ਜਾਊਗੀ। ਅਗਲੀ ਸਬਜ਼ੀ ਹੈਗੀ ਜੀ ਆਪਣੀ ਗਾਜਰ। ਤੁਸੀਂ ਗਾਜਰ ਲਗਾ ਸਕਦੇ ਹੋ। ਦੇਖੋ ਆਪਣੇ ਗਾਜਰ ਲਗਾਈ ਹੋਈ ਹੈ, ਕਾਫੀ ਵੱਡੀ ਹੋ ਗਈ ਹੈ। ਅਤੇ ਹੁਣ ਵੀ ਤੁਸੀਂ ਗਾਜਰ ਲਗਾ ਸਕਦੇ, ਪੂਰਾ ਸਰਦੀ ਗਾਜਰ ਹੋਈ ਜਾਂਦੀ ਹੈ, ਕੋਈ ਚੱਕਰ ਨਹੀਂ, ਪੂਰਾ ਸਰਦੀ ਗਾਜਰ ਹੁੰਦੀ। ਜਿੰਨੀ ਸਰਦੀ ਵਧੂਗੀ ਅਤੇ ਉਨੀ ਹੀ ਗਾਜਰ ਵਧੀਆ ਹੁੰਦੀ ਹੈ। ਤੁਸੀਂ ਹੁਣ ਲਗਾ ਸਕਦੇ ਹੋ ਗਾਜਰ। ਅਗਲੀ ਸਬਜ਼ੀ ਹੈਗੀ ਜੀ ਆਪਣਾ ਹਰਾ ਮਟਰ। ਇਹ ਦੇਖੋ ਆਪਣੇ ਹਰੇ ਮਟਰ ਲਗਾਏ ਹੈ, ਗਿੱਠ ਗਿੱਠ, ਡੇਢ ਡੇਢ ਗਿੱਠ ਦੀ ਇਹਦੀ ਬੇਲ ਹੋ ਚੁੱਕੀ ਹੈ। ਇਹ ਦੋ ਤੋਂ ਢਾਈ ਮਹੀਨੇ ਦੇ ਵਿੱਚ ਇਹ ਮਟਰ ਲੱਗਣ ਲੱਗ ਜਾਂਦੇ ਇਹਨੂੰ। ਇਹ ਆਪਣੀ ਲਗਭਗ ਪੱਚੀ ਤੀਹ ਦਿਨ ਹੋ ਗਏ ਆਪਾਂ ਨੇ ਲਗਾਈ ਸੀਗੀ ਜਦੋਂ, ਇਹ ਕਾਫੀ ਵਧੀਆ। ਅਗਲੀ ਸਬਜ਼ੀ ਹੈਗੀ ਟਮਾਟਰ, ਲਗਾ ਸਕਦੇ ਹੋ ਤੁਸੀਂ ਟਮਾਟਰ। ਤੁਸੀਂ ਦੇਖੋ ਹੁਣ ਵੀ ਲਗਾ ਸਕਦੇ ਹਾਂ, ਆਪਾਂ ਨੇ ਵੀਹ ਪੱਚੀ ਦਿਨ ਪਹਿਲਾਂ ਲਗਾਏ ਸੀ, ਉਹ ਕਾਫੀ ਵੱਡੇ ਹੋ ਗਏ। ਬਸ ਇਹਨਾਂ ਨੂੰ ਸਰਦੀ ਵਿੱਚ ਥੋੜ੍ਹਾ ਢੱਕਣਾ ਪੈਣਾ ਆਪਾਂ ਨੂੰ, ਹੋਰ ਕੋਈ ਚੱਕਰ ਨਹੀਂ। ਸਰਦੀ ਵਿੱਚ ਇਹ ਢੱਕਣੇ ਪੈਂਦੇ ਕਿ ਠੰਡ ਜ਼ਿਆਦਾ ਨਹੀਂ ਸਹਾਰਦੇ, ਇਹ ਬੜੇ ਵਧੀਆ ਹੋ ਜੂਗੇ, ਤੁਸੀਂ ਲਗਾ ਸਕਦੇ। ਅਗਲੀ ਸਬਜ਼ੀ ਹੈਗੀ ਜਿਹੜੀ ਮੂਲੀ। ਮੂਲੀ ਵੀ ਸਾਰਾ ਸਰਦੀ ਚੱਲਣੀ ਹੈ। ਦੇਖੋ ਆਪਣੀ ਮੂਲੀ ਆਪਣੇ ਲਗਾਈ ਸੀ, ਵੀਹ ਪੱਚੀ ਦਿਨ ਹੋ ਗਏ, ਇਹ ਕਾਫੀ ਵੱਡੀ ਵੱਡੀ ਹੋ ਗਈ ਮੂਲੀ, ਤੁਸੀਂ ਦੇਖ ਸਕਦੇ ਹੋ। ਇਸ ਕਰਕੇ ਤੁਸੀਂ ਮੂਲੀ ਲਗਾ ਸਕਦੇ ਹੋ, ਬੜੇ ਆਰਾਮ ਨਾਲ ਹੋ ਹੋ ਜਾਂਦੀ ਹੈ, ਕੋਈ ਖੇਚਲ ਨਹੀਂ ਇਹਨੂੰ ਕਰਨੀ ਪੈਂਦੀ ਆਪਾਂ ਨੂੰ।
ਅਗਲੀ ਸਬਜ਼ੀ ਬੈਂਗਣ ਹੈ। ਬੈਂਗਣ ਸਾਰਾ ਸਾਲ ਹੀ ਹੋਈ ਜਾਂਦਾ ਹੈ। ਤੁਸੀਂ ਬੈਂਗਣ ਲਗਾ ਸਕਦੇ ਆ, ਬੈਂਗਣੀ ਵੀ ਲਗਾ ਸਕਦੇ ਜੋ ਤੁਹਾਨੂੰ ਪਸੰਦ ਹੈ ਉਹ ਲਗਾ ਲਓ। ਬੜੇ ਆਰਾਮ ਨਾਲ ਬੈਂਗਣ ਅਤੇ ਬੈਂਗਣੀ ਹੋ ਜਾਂਦੇ, ਘਰ ਦੀ ਛੱਤ 'ਤੇ ਹੀ ਲਗਾਏ ਹੋਏ ਨੇ। ਦੇਖੋ ਆਪਾਂ ਨੇ ਬੈਂਗਣ ਵੀ ਲੱਗੇ ਹੋਏ ਇਹਨਾਂ ਨੂੰ। ਤੁਸੀਂ ਬੜੇ ਆਰਾਮ ਨਾਲ ਘਰ ਦੀ ਛੱਤ 'ਤੇ ਬੈਂਗਣ ਲਗਾ ਸਕਦੇ ਆ। ਅਗਲੀ ਸਬਜ਼ੀ ਹੈਗੀ ਹੈ ਆਪਣੀ ਹਰੀ ਮਿਰਚ। ਹਰੀ ਮਿਰਚ ਵੀ ਹਰੇਕ ਸਬਜ਼ੀ 'ਚ ਪੈਂਦੀ ਹੈ, ਤੁਸੀਂ ਹਰੀ ਮਿਰਚ ਲਗਾ ਸਕਦੇ ਆ। ਹਰੀ ਮਿਰਚ ਬੜੇ ਆਰਾਮ ਨਾਲ ਹੋ ਜਾਂਦੀ ਹੈ, ਕੋਈ ਬਹੁਤੀ ਮਿਹਨਤ ਨਹੀਂ ਮੰਗਦੀ। ਬੜੇ ਆਰਾਮ ਨਾਲ ਤੁਸੀਂ ਲਗਾ ਸਕਦੇ ਇਹਨੂੰ ਘਰ ਦੇ ਟੈਰਸ ਗਾਰਡਨ 'ਤੇ, ਬੜੀ ਆਰਾਮ ਨਾਲ ਹੋ ਜਾਂਦੀ ਹੈ। ਅਗਲੀ ਸਬਜ਼ੀ ਹੈਗੀ ਆਪਣੀ ਬੰਦ ਗੋਭੀ। ਬੰਦ ਗੋਭੀ ਤੁਸੀਂ ਲਗਾ ਸਕਦੇ ਆ, ਇਹ ਵੀ ਸਰਦੀ ਵਿੱਚ ਹੁੰਦੀ ਹੈ। ਸਰਦੀ ਵਿੱਚ ਬੰਦ ਗੋਭੀ ਲਗਾ ਲਓ, ਦੋ ਮਹੀਨੇ 'ਚ ਤਿਆਰ ਹੋ ਜਾਣੀ, ਆਰਾਮ ਨਾਲ ਖਾਓ। ਅਗਲੀ ਸਬਜ਼ੀ ਹੈਗੀ ਜੀ ਆਪਣੀ ਬਰੋਕਲੀ। ਬਰੋਕਲੀ ਤੁਸੀਂ ਲਗਾ ਸਕਦੇ ਘਰ ਖਾਣ ਵਾਸਤੇ, ਬੜੀ ਹੀ ਵਧੀਆ ਸਬਜ਼ੀ ਵੀ ਵਧੀਆ ਬਣਦੀ ਹੈ ਅਤੇ ਸਲਾਦ ਦੇ ਤੌਰ 'ਤੇ ਵੀ ਇਹ ਵਰਤੀ ਜਾਂਦੀ ਹੈ, ਲਗਾ ਲਓ। ਅਗਲੀ ਸਬਜ਼ੀ ਹੈਗੀ ਜੀ ਆਪਣੀ ਸਲਗਮ, ਲਗਾ ਸਕਦੇ ਹੋ ਤੁਸੀਂ, ਬੜੇ ਆਰਾਮ ਨਾਲ ਸਲਗਮ ਹੋ ਜਾਂਦਾ, ਬਹੁਤ ਵਧੀਆ ਸਬਜ਼ੀ ਬਣਦੀ ਹੈ ਇਹਦੀ, ਕੈਲਸ਼ੀਅਮ ਨਾਲ ਭਰਪੂਰ ਹੁੰਦਾ ਹੈ, ਸਲਗਮ ਤੁਸੀਂ ਲਗਾ ਸਕਦੇ ਹੋ। ਅਗਲੀ ਸਬਜ਼ੀ ਹੈਗੀ ਆਪਣੀ ਛੋਲੀਆ। ਛੋਲੀਏ ਵਿੱਚ ਬੜੀ ਹੀ ਤਾਕਤ ਭਰਪੂਰ ਹੁੰਦਾ ਹੈ ਛੋਲੀਆ, ਇਸ ਕਰਕੇ ਤੁਸੀਂ ਛੋਲੀਆ ਲਗਾ ਸਕਦੇ ਹੋ। ਬਹੁਤਾ ਵੱਡਾ ਬੂਟਾ ਨਹੀਂ ਹੁੰਦਾ ਇਹਦਾ, ਤੁਸੀਂ ਆਰਾਮ ਨਾਲ ਹੋ ਜਾਂਦਾ, ਲਗਾ ਲਓ। ਅਗਲੀ ਸਬਜ਼ੀ ਹੈਗੀ ਜੀ ਆਪਣੀ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਤੁਸੀਂ ਲਗਾ ਸਕਦੇ ਹੋ, ਬੜੇ ਆਰਾਮ ਨਾਲ ਹੋ ਜਾਂਦੀ ਹੈ, ਸਰਦੀਆਂ ਦੀ ਇਹ ਸਬਜ਼ੀ, ਹੁਣ ਇਹਨੂੰ ਲਗਾਉਣ ਦਾ ਬਿਲਕੁਲ ਸਹੀ ਸਮਾਂ। ਅਗਲੀ ਸਬਜ਼ੀ ਹੈਗੀ ਹੈ ਆਪਣੀ ਗੁਆਰ ਫਲੀ। ਗੁਆਰ ਫਲੀ ਵੀ ਤੁਸੀਂ ਲਗਾ ਸਕਦੇ ਹੋ, ਇਹ ਆਪਣੀ ਮਟਰਾਂ ਵਰਗੀ ਹੁੰਦੀ ਹੈ, ਇਹ ਵੀ ਬੜੇ ਆਰਾਮ ਨਾਲ ਹੋ ਜਾਂਦੀ, ਘਰ ਦੀ ਛੱਤ 'ਤੇ ਤੁਸੀਂ ਲਗਾ ਸਕਦੇ ਹੋ ਗੁਆਰ ਫਲੀ। ਅਗਲੀ ਸਬਜ਼ੀ ਹੈਗੀ ਆਪਣਾ ਪਿਆਜ਼। ਪਿਆਜ਼ ਦੀ ਪਨੀਰੀ ਬਾਜ਼ਾਰ ਦੇ ਵਿੱਚ ਅਵੇਲੇਬਲ ਹੈ, ਤੁਸੀਂ ਪਨੀਰੀ ਲੈ ਕੇ ਪਿਆਜ਼ ਲਾ ਸਕਦੇ ਹੋ, ਬੜਾ ਆਰਾਮ ਨਾਲ ਹੋ ਜਾਂਦਾ। ਕੱਚਾ ਪਿਆਜ਼ ਖਾਣ ਦਾ ਬੜਾ ਮਜ਼ਾ ਆਉਂਦਾ। ਅਗਲੀ ਸਬਜ਼ੀ ਹੈਗੀ ਜੀ ਆਪਣੀ ਚੁਕੰਦਰ। ਚੁਕੰਦਰ ਤੁਸੀਂ ਲਗਾ ਸਕਦੇ ਹੋ, ਸਲਾਦ ਦੇ ਤੌਰ 'ਤੇ ਵੀ ਵਰਤ ਸਕਦੇ ਹੋ, ਬਹੁਤ ਵਧੀਆ ਹੋ ਜਾਂਦੀ ਚੁਕੰਦਰ ਤੋਂ, ਬੜੇ ਆਰਾਮ ਨਾਲ ਤੁਸੀਂ ਲਗਾ ਲਓ ਚੁਕੰਦਰ। ਅਗਲੀ ਸਬਜ਼ੀ ਹੈਗੀ ਆਪਣੀ ਖੀਰਾ। ਖੀਰਾ ਵੀ ਸਰਦੀਆਂ ਵਿੱਚ ਵੀ ਹੋ ਜਾਂਦਾ ਹੈ, ਇਹਨੂੰ ਸਰਦੀ ਵਿੱਚ ਢੱਕਣਾ ਪੈਂਦਾ, ਛੱਤ ਪਾਉਣੀ ਪੈਂਦੀ ਹੈ, ਬੜਾ ਵਧੀਆ ਹੋ ਜਾਂਦਾ, ਬੜੇ ਆਰਾਮ ਨਾਲ ਤੁਸੀਂ ਲਗਾ ਸਕਦੇ ਹੋ। ਹਾਂਜੀ ਦੋਸਤੋ ਜੀ, ਦਿੱਤੀ ਹੋਈ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਬਿਲਕੁਲ ਨਾ ਭੁੱਲਿਓ, ਕਿਉਂਕਿ ਅਜਿਹੀ ਜਾਣਕਾਰੀ ਭਰਪੂਰ ਵੀਡੀਓ ਇੱਥੇ ਆਪਾਂ ਪਾਉਂਦੇ ਰਹਿੰਦੇ ਹਾਂ।